ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹ ਕਿਤਾਬ, ਜੋ ਭਾਈ ਜਗਦੀਪ ਸਿੰਘ ਫਰੀਦਕੋਟ ਜੀ ਵੱਲੋਂ ਲਿਖੀ ਗਈ ਹੈ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਪਿੱਛੇ ਕਿ ਕਿੱਦਾਂ ਭਾਈ ਸੁੱਖਾ ਸਿੰਘ ਜੀ ਨੂੰ ਪੰਥ ਵਿੱਚੋਂ ਛੇਕਿਆ ਗਿਆ ਹੁੰਦਾ ਹੈ ਤੇ ਉਹਨਾਂ ਨੇ ਪੰਥ ਦੀ ਜਦੋਂ ਰੱਖ ਵਿਖਾਉਂਦੇ ਤਾਂ ਉਹਨਾਂ ਨੂੰ ਫਿਰ ਪੰਥ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਹੁਣ ਅੱਗੇ ਇਤਿਹਾਸ ਲੈ ਕੇ ਆਏ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਜਾਂ ਜੋ ਇਹ ਵੱਡਮੁੱਲਾ ਇਤਿਹਾਸ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ ਤੇ ਉਹ ਇਸ ਇਤਿਹਾਸ ਤੋਂ ਜਾਣੂ ਹੋ ਸਕਣ। ਅੱਗੇ ਸ਼ੁਰੂ ਕਰਦੇ ਹਾਂ। ਹੋ ਹੋ ਤਗੜੋ ਅਬ ਖਾਲਸੋ ਆਇਆ। ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ ਜਦ ਸੁੱਖਾ ਸਿੰਘ ਨੇ ਮੁਗਲਾਂ ਨੂੰ ਵੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ। ਸਾਡੇ ਨਾਲ ਨਾਲ ਹੁਣ ਬਾਬੇ ਭੰਗੂ ਤੋਂ ਵੀ ਸੁੱਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ। ਅੱਗੇ ਸਾਖੀ ਸੁੱਖਾ ਸਿੰਘ ਕੀ ਇਉਂ ਤੁਰੀ। ਨੂਰਦੀਨ ਦੀ ਸਰਾਂ ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣਾ ਰੁੱਖ ਛੀਨੇ ਵੱਲ ਕੀਤਾ। ਕਰਮਾ ਛੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ। ਕਰਮਾ ਆਪਣੇ ਛੋਟੇ ਜਿਹੇ ਕਿਲ੍ਹੇ ਵਿੱਚ ਲੁਕਿਆ ਬੈਠਾ ਸੀ। ਇਸ ਨੇ ਆਪਣੀ ਹੋਣੀ ਨੇੜੇ ਜਾਣ ਕੇ ਆਪਣੀਆਂ ਤੇਰਾਂ ਪਤਨੀਆਂ ਕਤਲ ਕਰ ਦਿੱਤੀਆਂ। ਇਸ ਦੇ ਮਨ ਵਿੱਚ ਇਹ ਵੀ ਸੀ ਕਿ ਜੋ ਲੋਕਾਂ ਦੀਆਂ ਧੀਆਂ ਜਬਰੀ ਚੁੱਕ ਕੇ ਇਸ ਨੇ ਵਿਆਹ ਕਰਵਾਏ ਨੇ, ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦਾ ਨਾ ਲਿਜਾ ਸਕਣ। ਸਿੰਘਾਂ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਕਰਮੇ ਦਾ ਗੋਲੀ ਸਿੱਕਾ ਖਤਮ ਹੋ ਗਿਆ। ਸਿੰਘਾਂ ਨੇ ਉਹ ਅਟਾਰੀ ਫਤਿਹ ਕਰ ਲਈ ਜਿੱਥੇ ਇਹ ਲੁਕਿਆ ਹੋਇਆ ਸੀ। ਹੁਣ ਕਰਮਾ ਅੰਦਰ ਬਸ ਇਕੱਲਾ ਸੀ ਤੇ ਭੋਰੇ ਵਿੱਚ ਛੱਪ ਲਿਆ ਬੈਠਾ ਸੀ। ਸਿੰਘਾਂ ਨੇ ਜਦ ਉਸ ਨੂੰ ਵੰਗਾਰਿਆ ਤਾਂ ਉਹ ਅੰਦਰੋਂ ਬੋਲਿਆ, ਇਹ ਕਿਹਾ ਬਹਾਦਰਾਂ ਵਾਲਾ ਕੰਮ ਹੈ, ਇਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓ। ਜੇ ਇੰਨੇ ਹੀ ਦਲੇਰ ਹੋ ਤਾਂ ਮੇਰੇ ਨਾਲ ਕੱਲੇ ਕੱਲੇ ਹੱਥ ਕਰਕੇ ਦੇਖ ਲਓ। ਕੰਬੋ ਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ, ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਹੈ ਕਰਮਿਆ। ਤੂੰ ਇਹ ਦੱਸ ਕੇ ਲੜਨਾ ਕਿਵੇਂ ਆ, ਸੋਟੀਆਂ ਨਾਲ, ਢੀਮਾਂ ਇੱਟਾਂ ਨਾਲ ਜਾਂ ਮੁੱਕੋ ਮੁੱਕੀ ਹੋ ਕੇ? ਕੇਰਾਂ ਬਾਹਰ ਆ ਬਸ, ਮੇਰੀ ਜ਼ੁਬਾਨ ਹੈ ਕਿ ਕੋਈ ਹੋਰ ਸਿੰਘ ਤੈਨੂੰ ਹੱਥ ਨਹੀਂ ਲਾਏਗਾ, ਨਾ ਕੋਈ ਗੋਲੀ ਚਲਾਏਗਾ ਨਾ ਤੀਰ। ਪਰ ਜੇ ਤੂੰ ਹੋਰ ਥੋੜ੍ਹਾ ਚਿਰ ਬਾਹਰ ਨਾ ਨਾ ਆਇਆ ਤਾਂ ਮੈਂ ਅੰਦਰ ਆ ਜਾਵਾਂਗਾ। ਕਰਮਾ ਹੱਥ ਬਰਛੀ ਫੜੀ ਛਾਲ ਮਾਰ ਕੇ ਬਾਹਰ ਨਿਕਲਿਆ। ਦੂਜੇ ਹੱਥ ਵਿੱਚ ਉਸਦੇ ਢਾਲ ਹੈ। ਸੁੱਖਾ ਸਿੰਘ ਦੇ ਕਹਿਣ ਤੇ ਉਸਨੇ ਪਹਿਲਾਂ ਵਾਰ ਕੀਤਾ। ਸ਼ੂਕਦੀ ਹੋਈ ਬਰਛੀ ਸਿੰਘ ਵੱਲ ਆਈ ਤੇ ਉਸਨੇ ਢਾਲ ਤੇ ਸੰਭਾਲ ਲਈ। ਹੁਣ ਮਿੱਤ ਸੁੱਖਾ ਸਿੰਘ ਦੀ ਸੀ। ਉਸਨੇ ਕਿਰਪਾਨ ਦਾ ਐਸਾ ਭਰਵਾਂ ਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੋ ਟੁਕੜੇ ਧਰਤੀ ਤੇ ਪਏ ਸਨ। ਸੁੱਖਾ ਸਿੰਘ ਨੇ ਜਦ ਕਰਮੇ ਛੀਨੇ ਨੂੰ ਸੋਧਾ ਲਾਇਆ ਤੇ ਗੱਲ ਤੁਰਕਾਂ ਤੱਕ ਪਹੁੰਚ ਗਈ। ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁੱਖਾ ਸਿੰਘ ਦੁਆਰਾ ਮਾਰ ਦੇਣ ਤੇ ਤੁਰਕਾਂ ਦੇ ਹੋਰ ਸਖਤੀ ਕਰਨ ਦਾ ਸੋਚਿਆ। ਮਾਰਿਆਂ ਮੁੱਕਦੇ ਨਹੀਂ, ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ। ਇਹਨਾਂ ਨੂੰ ਖਤਮ ਕਰਦੇ ਕਰਦੇ ਅਸੀਂ ਹੰਭ ਗਏ ਹਾਂ, ਪਰ ਇਹ ਜੂਝਣੋਂ ਨਹੀਂ ਹਟਦੇ। ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਨੂੰ ਇਹਨਾਂ ਤੋਂ ਛੁਟਕਾਰਾ ਮਿਲ ਸਕੇ। ਮੁਗਲ ਦਰਬਾਰ ਵਿੱਚ ਇਹ ਗੱਲਾਂ ਹੋ ਰਹੀਆਂ ਹਨ।
ਕੋਈ ਗੈਬੀ ਸ਼ਕਤੀ ਹੈ ਜੋ ਇਹਨਾਂ ਨੂੰ ਤਾਕਤ ਬਖਸ਼ਦੀ ਹੈ। ਇਹਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ, ਇਹ ਬਿਨਾਂ ਮਾਰਿਆਂ ਹੀ ਮਰ ਜਾਣਗੇ, ਕਾਜੀ ਅਬਦੁਲ ਰਹਿਮਾਨ ਬੋਲਿਆ। ਪਰ ਉਹ ਸ਼ਕਤੀ ਹੈ ਕਿਹੜੀ? ਤੁਰਕ ਦਰਬਾਰੀ ਨੇ ਪੁੱਛਿਆ। ਉਹ ਹੈ ਅੰਮ੍ਰਿਤ ਸਰੋਵਰ ਦਾ ਇਸ਼ਨਾਨ। ਤੁਸੀਂ ਜੰਗਾਂ ਯੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖਮ ਦਿੰਦੇ ਹੋ, ਸਰੋਵਰ ਵਿੱਚ ਚੁੱਭਾ ਲਾ ਕੇ ਇਹਨਾਂ ਦੇ ਸਭ ਫੱਟ ਭਰ ਜਾਂਦੇ ਹਨ ਤੇ ਇਹ ਨਵੇਂ ਨਰੋਏ ਹੋ ਕੇ ਬਾਹਰ ਨਿਕਲਦੇ ਹਨ। ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ। ਕਾਜੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦਿਆਂ ਫੈਸਲਾ ਕੀਤਾ ਕਿ ਅੰਮ੍ਰਿਤਸਰ ਵਿੱਚ ਫੌਜੀ ਸ਼ਕਤੀ ਹੋਰ ਵਧਾਈ ਜਾਵੇ, ਸਰੋਵਰ ਦੇ ਨੇੜੇ ਹੋਰ ਚੌਂਕੀਆਂ ਸਥਾਪਿਤ ਕੀਤੀਆਂ ਜਾਣ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਤੁਰਕਾਂ ਨੇ ਪਹਿਲਾਂ ਹੀ ਸਿੰਘਾਂ ਦੇ ਦਰਬਾਰ ਸਾਹਿਬ ਆਉਣ ਤੇ ਪਾਬੰਦੀ ਲਾਈ ਹੋਈ ਸੀ। ਸਿੰਘ ਤਾਂ ਕਦੇ ਰਾਤ ਬਰਾਤੇ ਜਾਂਦੇ ਸਨ ਤੇ ਇਸ਼ਨਾਨ ਕਰ ਆਉਂਦੇ ਸਨ। ਟਿੱਕੀ ਖੜੀ ਤੋਂ ਜਾਣਾ ਤਾਂ ਲਗਭਗ ਬੰਦ ਹੀ ਹੈ। ਪਰ ਕਾਜੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦਾ ਪ੍ਰਤਾਪ ਹੀ ਹੈ। ਤਾਂ ਹਕੂਮਤ ਨੇ ਫੌਜ ਕਾਜੀ ਅਬਦੁਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸਖਤੀ ਕਰੋ, ਸਾਡੇ ਤਾਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ, ਤੁਸੀਂ ਹੀ ਕਿਸੇ ਤਰ੍ਹਾਂ ਇਹਨਾਂ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਫੇਰਾ ਪਾਉਣਾ ਬੰਦ ਕਰਵਾਓ। ਮੱਸੇ ਦੇ ਮਾਰੇ ਜਾਣ ਤੋਂ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਬਹਿੰਦੇ, ਪਰ ਅੰਮ੍ਰਿਤ ਸਰੋਵਰ ਦੇ ਆਲੇ ਦੁਆਲੇ ਤੁਰਕ ਫੌਜਾਂ ਦੀਆਂ ਚੌਂਕੀਆਂ ਬਿਠਾ ਕੇ ਪਹਿਰੇ ਸਖਤ ਕਰ ਦਿੱਤੇ ਗਏ ਹਨ। ਰਾਤ ਨੂੰ ਵੀ ਸਿਪਾਹੀ ਪਰਕਰਮਾ ਵਿੱਚ ਰਾਖੀ ਲਈ ਬੈਠਦੇ ਹਨ। ਉੱਚੇ ਬੁਰਜਾਂ ਵਿੱਚ ਵੀ ਫੌਜੀ ਤਾਇਨਾਤ ਹਨ। ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਇਸ਼ਨਾਨ ਕਰਨ ਸਮੇਂ ਜਲ ਦਾ ਖੜਾਕ ਹੁੰਦਾ ਹੈ ਤਾਂ ਤੁਰਕ ਗੋਲੀਆਂ ਦਾ ਮੀਂਹ ਵਰਾ ਦਿੰਦੇ ਹਨ। ਫਿਰ ਵੀ ਸਿੰਘਾਂ ਇਸ਼ਨਾਨ ਕਰਨੇ ਬੰਦ ਨਹੀਂ ਕੀਤੇ। ਤੁਰਕਾਂ ਦੇ ਅੱਖੀਂ ਘੱਟਾ ਪਾ ਕੇ ਜਾਂ ਜਿੱਧਰ ਕਿਤੇ ਪਹਿਰਾ ਘੱਟ ਹੋਵੇ ਉਧਰੋਂ, ਕਿਉਂਕਿ ਇਕੱਲੇ ਦੁਕੱਲੇ ਫੌਜੀ ਤਾਂ ਸਿੰਘ ਨੂੰ ਰੋਕਦੇ ਹੀ ਨਹੀਂ, ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ। ਕਾਜੀ ਨੂੰ ਪਤਾ ਲੱਗਿਆ ਤਾਂ ਉਹ ਲੋਹਾ ਲਾਖਾ ਹੋ ਗਿਆ। ਉਸਨੇ ਫੌਜ ਦੀ ਗਿਣਤੀ ਹੋਰ ਵਧਾ ਦਿੱਤੀ, ਹੰਕਾਰੀ ਤੇ ਜ਼ਾਲਮ ਸੈਨਾਪਤੀ ਤਾਇਨਾਤ ਕਰ ਦਿੱਤੇ। ਇਸੇ ਤਰ੍ਹਾਂ ਦੇ ਇੱਕ ਭੁਸਰੇ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਘੱਲੀ, ਤੁਸੀਂ ਆਪਣੇ ਆਪ ਨੂੰ ਸ਼ੇਰ ਸਦਵਾਉਂਦੇ ਹੋ, ਬਹਾਦਰ ਸੂਰਬੀਰ ਕਹਿੰਦੇ ਹੋ ਤੇ ਨਹਾ ਕੇ ਰਾਤ ਨੂੰ ਜਾਂਦੇ ਹੋ ਬੁਜ਼ਦਿਲਾਂ ਵਾਂਗ। ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ। ਜੇ ਸੱਚਮੁੱਚ ਤੁਹਾਡੇ ਗੁਰੂ ਨੇ ਕੋਈ ਕਿਣਕਾ ਮਾਤਰ ਬਹਾਦਰੀ ਤੁਹਾਨੂੰ ਬਖਸ਼ੀ ਹੈ ਤਾਂ ਉਹ ਦਿਖਾਉਣ ਦਾ ਵੇਲਾ ਆ ਗਿਆ ਹੈ। ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੁਆਲੇ ਬੇੜੀਆਂ ਸਾਡੀਆਂ ਬੰਦੂਕਾਂ ਲੈਣਗੀਆਂ। ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ। ਕਸਮ ਅੱਲਾ ਪਾਕ ਦੀ, ਉਹ ਉਸ ਦੀ ਜ਼ਿੰਦਗੀ ਦਾ ਆਖਰੀ ਗੋਤਾ ਹੋਵੇਗਾ।
ਜੰਗਲ ਵਿੱਚ ਇੱਕਦਮ ਸੁੰਨ ਪਸਰ ਗਈ। ਕੁਝ ਪਲਾਂ ਲਈ ਕੋਈ ਕੁਝ ਨਾ ਬੋਲਿਆ। ਤਦ ਸੁੱਖਾ ਸਿੰਘ ਨੇ ਚੁੱਪੀ ਤੋੜੀ ਤੇ ਚਿੱਠੀ ਲਿਆਉਣ ਵਾਲੇ ਹਲਕਾਰੇ ਨੂੰ ਕਹਿਣ ਲੱਗਾ, ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਗੜਾ ਹੋ ਜਾਵੇ, ਸਿੰਘ ਦਿਨੇ ਇਸ਼ਨਾਨ ਕਰਕੇ ਜਾਣਗੇ, ਤੁਸੀਂ ਸਭ ਖਲੋਤੇ ਰਹਿ ਜਾਵੋਗੇ ਤੇ ਸਿੰਘ ਅੰਮ੍ਰਿਤ ਸਰੋਵਰ ਵਿੱਚ ਸਣਕੇਸੀ ਚੁੱਭਾ ਮਾਰ ਕੇ ਜਾਵੇਗਾ। ਹਲਕਾਰੇ ਨੇ ਇੰਨ ਬਿਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਏ। ਕੁਸਰ ਮੁਸਰ ਜਿਹੀ ਸ਼ੁਰੂ ਹੋ ਗਈ ਕਿ ਆਹ ਫੌਜਦਾਰ ਨੇ ਕੀ ਨਵਾਂ ਨਾਗ ਛੇੜ ਲਿਆ ਹੈ, ਚੰਗੇ ਭਲੇ ਬੈਠੇ ਬਿਠਾਇਆਂ ਨੂੰ ਜੱਬ ਪਾ ਦਿੱਤਾ ਹੈ। ਫੌਜਦਾਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਇੱਕ ਹੋਰ ਸੈਨਾਪਤੀ ਬੋਲਿਆ, ਕਹਿੰਦੇ ਨੇ ਸਿੰਘ ਆਪਣੇ ਬੋਲਾਂ ਤੇ ਬਹੁਤ ਪੱਕੇ ਹਨ, ਹੁਣ ਜੇ ਕਿਹਾ ਹੈ ਦਿਨੇ ਆਵਾਂਗੇ ਤਾਂ ਜ਼ਰੂਰ ਆਉਣਗੇ। ਇਹ ਬੋਲ ਸੁਣਦਿਆਂ ਫੌਜਦਾਰ ਹੋਰ ਪਰੇਸ਼ਾਨੀ ਵਿੱਚ ਚਲਾ ਗਿਆ, ਪਰ ਉਸਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾਬੰਦੀ ਸਖਤ ਕਰ ਦੇਣ ਦੇ ਹੁਕਮ ਕਰ ਦੇ ਦਿੱਤੇ। ਬੁਰਜਾਂ ਤੇ ਨਫਰੀ ਵਧਾ ਦਿੱਤੀ, ਪਰਕਰਮਾ ਵਿੱਚ ਦਰਖਤਾਂ ਉੱਤੇ ਵੀ ਫੌਜੀ ਬਹਾ ਦਿੱਤੇ, ਸੂਈਏ ਆਲੇ ਦੁਆਲੇ ਛੱਡ ਦਿੱਤੇ। ਇੰਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ, ਖਾਲਾ ਜੀ ਦਾ ਵਾੜਾ ਹੈ, ਇੰਨੀ ਫੌਜ ਦੇ ਹੁੰਦਿਆਂ ਸਿਰਫ ਨਹਾਉਣ ਲਈ ਇੱਥੇ ਆ ਜਾਣਾ ਕਹਿਣਾ ਬਹੁਤ ਸੌਖਾ ਹੁੰਦਾ, ਗੱਲ ਕਰਕੇ ਦਿਖਾਉਣ ਦੀ ਹੈ। ਇੱਥੇ ਹੁਣ ਰਾਤ ਨੂੰ ਕੋਈ ਨਹੀਂ ਕੁਸਕ ਸਕਦਾ, ਦਿਨੇ ਆਉਣਾ ਤਾਂ ਦੂਰ ਕੇ ਰਿਹਾ। ਪਹਿਰਾ ਸੱਚਮੁੱਚ ਬਹੁਤ ਸਖਤ ਹੋ ਗਿਆ ਸੀ। ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਫੁੰਡ ਦਿੱਤਾ ਜਾਣ ਲੱਗਾ ਕਿ ਮਤਾ ਕੋਈ ਸਿੰਘ ਪੰਖੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰਨ ਆ ਜਾਵੇ। ਇਹ ਗੱਲਾਂ ਵੀ ਮੁਗਲਾਂ ਵਿੱਚ ਆਮ ਚੱਲਦੀਆਂ ਸਨ ਕਿ ਸਿੰਘ ਜੈਸਾ ਚਾਹਣ ਤੈਸਾ ਰੂਪ ਧਾਰ ਸਕਦੇ ਹਨ। ਪਹਿਲਾਂ ਨਾਲੋਂ ਦਸ ਗੁਣਾ ਸਖਤਾਈ ਵਧਾ ਦਿੱਤੀ। ਉਧਰ ਭਾਈ ਸੁੱਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਦ੍ਰਿੜ ਸੀ। ਉਸ ਨੂੰ ਕੋਈ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖਲ ਹੋਣ ਦੀ ਤਰਕੀਬ ਦੱਸੀ, ਪਰ ਸੁੱਖਾ ਸਿੰਘ ਬੋਲਿਆ, ਇਹ ਤਾਂ ਫਿਰ ਬਚਨਾਂ ਤੋਂ ਥਿੜਕਣ ਵਾਲੀ ਗੱਲ ਹੋਏਗੀ, ਮੈਂ ਦਿਨ ਵੇਲੇ ਹੀ ਜਾਵਾਂਗਾ। ਪੰਥ ਨੇ ਅਰਦਾਸ ਕੀਤੀ, ਹੇ ਸੱਚੇ ਪਿਤਾ ਸੋਢੀ ਸੁਲਤਾਨ, ਧੰਨ ਗੁਰੂ ਰਾਮਦਾਸ ਜੀਓ ਮਹਾਰਾਜ, ਆਪ ਜੀ ਦੇ ਭੁਜੰਗੀ ਨੇ ਸਿਰ ਤੋਂ ਪਰੇ ਦਾ ਬਚਨ ਕਰ ਦਿੱਤਾ ਹੈ। ਆਪ ਜੀ ਸਹਾਈ ਹੋਣਾ ਤੇ ਸਿੰਘ ਨੂੰ ਬਚਨ ਪਾਲਣ ਦਾ ਬਲ ਬਖਸ਼ਿਸ਼ ਕਰਨਾ। ਸੁੱਖਾ ਸਿੰਘ ਨੇ ਸਿੰਘਾਂ ਨੂੰ ਫਤਿਹ ਬੁਲਾਈ ਤੇ ਚਾਲਾ ਪਾਇਆ। ਉਸ ਨੇ ਆਪਣੇ ਸਿਰ ਤੁਰਕਾਂ ਵਾਂਗ ਮਡਾਸਾ ਰੂਪੀ ਪੱਗ ਬੰਨ੍ਹੀ ਤੇ ਹੱਥ ਵਿੱਚ ਕਮਾਨ ਫੜ ਲਈ। ਦੁਪਹਿਰ ਤੋਂ ਬਾਅਦ ਦਾ ਸਮਾਂ ਹੈ ਤੇ ਸੁੱਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਉਹ ਰਾਹ ਲੈ ਲਿਆ ਹੈ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ। ਇਹਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਜਾਪੇ ਕਿ ਕੋਈ ਰਾਹਗੀਰ ਲਾਹੌਰੋਂ ਆ ਰਿਹਾ ਹੈ। ਗਲੀ ਵਿੱਚ ਦੀ ਹੁੰਦਾ ਹੋਇਆ ਬ੍ਰਹਮ ਬੂਟੇ ਵਾਲੇ ਪਾਸਿਓਂ ਸੁੱਖਾ ਸਿੰਘ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ। ਉਸਨੇ ਘੋੜੇ ਨੂੰ ਪਾਣੀ ਪਿਲਾਉਣ ਦੇ ਬਹਾਨੇ ਅਗਾਂਹ ਕੀਤਾ। ਘੋੜਾ ਸਰੋਵਰ ਦੇ ਵਿੱਚ ਵੜ ਗਿਆ ਤਾਂ ਸੁੱਖਾ ਸਿੰਘ ਨੇ ਵੀ ਅਸਤਰਾਂ ਬਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ। ਇਸ਼ਨਾਨ ਕਰਦਿਆਂ ਉਸਨੇ ਤੁਰਕਾਂ ਵਾਲੀ ਉਹ ਮੁੰਡਾਸਾ ਸਿਰੋਂ ਉਤਾਰ ਦਿੱਤਾ ਤੇ ਹੇਠੋਂ ਦਮਾਲੇ ਦੇ ਸਜੇ ਚੱਕਰਾਂ ਦਾ ਚਮਕਾਰਾ ਜਦ ਬੁਰਜਾਂ ਤੇ ਬੈਠੇ ਤੁਰਕਾਂ ਤੇ ਪਿਆ ਤਾਂ ਉਹ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਸ ਤੋਂ ਪਹਿਲਾਂ ਕਿ ਉਹ ਕੁਝ ਸੰਭਲਦੇ, ਸੁੱਖਾ ਸਿੰਘ ਨੇ ਜੈਕਾਰਾ ਗਜਾਇਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇਸੀ ਇੱਕ ਹੋਰ ਚੁੱਭਾ ਮਾਰਿਆ। ਬਾਹਰ ਆਉਂਦਿਆਂ ਹੀ ਧੂ ਕੇ ਕਿਰਪਾਨ ਮਿਆਨੋਂ ਬਾਹਰ ਕੱਢੀ ਤੇ ਤੁਰਕਾਂ ਨੂੰ ਲਲਕਾਰਿਆ, ਸਿੰਘ ਨੇ ਤਾਂ ਬੋਲ ਪੁਗਾ ਦਿੱਤਾ ਹੈ, ਹੁਣ ਵਾਰੀ ਤੁਹਾਡੀ ਹੈ। ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ ਸਰੋਵਰ ਵਿੱਚੋਂ। ਆਓ, ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ। ਤੇ ਸੁੱਖਾ ਸਿੰਘ ਨੇ ਘੋੜਾ ਦੌੜਾ ਦਿੱਤਾ। ਤੁਰਕਾਂ ਨੇ ਗੋਲੀਆਂ ਦੀ ਬੌਛਾੜ ਕੀਤੀ, ਪਰ ਸਿੰਘ ਕਦ ਹੱਥ ਆਉਂਦਾ ਸੀ। ਪਿੱਛਾ ਕਰੋ ਇਸ ਦਾ ਤੇ ਲਾਸ਼ ਲੈ ਕੇ ਵਾਪਸ ਪਰਤਿਓ, ਕਾਜ਼ੀ ਅਬਦੁਲ ਰਹਿਮਾਨ ਚੀਕਿਆ। ਫੌਜਦਾਰ ਨੇ ਆਪ ਟੁਕੜੀ ਲੈ ਕੇ ਸਿੰਘ ਦੇ ਮਗਰ ਘੋੜੇ ਦੌੜਾ ਦਿੱਤੇ। ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਮਗਰੇ ਜੰਗਲ ਵਿੱਚ ਵੜ ਗਈ। ਸਿੰਘ ਨੇ ਸਾਰੀ ਫੌਜ ਅੰਦਰ ਆਈ ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥਾਏਂ ਢੇਰ ਕਰ ਦਿੱਤੇ। ਫੌਜਦਾਰ ਡੌਰ ਭੌਰ ਹੋਇਆ ਦੇਖਦਾ ਹੀ ਰਹਿ ਗਿਆ। ਸੁੱਖਾ ਸਿੰਘ ਉਸਦੇ ਕੋਲ ਆਇਆ, ਕਿਰਪਾਨ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾਹ ਕੇ ਪਰੇ ਮਾਰਿਆ। ਇਹ ਕਲਗੀਆਂ ਵਾਲੇ ਸਤਿਗੁਰੂ ਦਾ ਪੰਥ ਹੈ, ਮੁੱਕ ਗਏ ਮਾਰਨ ਵਾਲੇ। ਚਾਰ ਦਿਨ ਰਾਜ ਭਾਗ ਹੋ ਭੋਗ ਲਓ, ਬਸ ਖਾਲਸੇ ਦੀ ਮਿੱਤ ਆਉਣ ਹੀ ਵਾਲੀ ਹੈ। ਚੜ੍ਹਤ ਸਿੰਘ ਨੇ ਚੜ੍ਹਦੀ ਕਲਾ ਦੇ ਬੋਲ ਬੋਲੇ। ਅਸਲ ਵਿੱਚ ਇਹ ਸਿੰਘਾਂ ਦੀ ਰਣਨੀਤੀ ਸੀ। ਭਾਈ ਸੁੱਖਾ ਸਿੰਘ ਨੇ ਸਿੰਘਾਂ ਦੇ ਇੱਕ ਜਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰ ਬਰ ਤਿਆਰ ਕਰਕੇ ਜੰਗਲ ਵਿੱਚ ਵਹਾਇਆ ਹੋਇਆ ਸੀ। ਭਾਈ ਸੁੱਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉਧਰ ਵੱਲ ਸੀ ਜਿੱਧਰ ਸਿੰਘ ਧਾਵਾ ਕਰਨ ਲਈ ਕਮਰ ਕੱਸੇ ਕਰੀ ਬੈਠੇ ਸਨ। ਫੌਜ ਦੇ ਤਾਂ ਇਹ ਗੱਲ ਚਿੱਤ ਚੇਤੇ ਵੀ ਨਹੀਂ ਸੀ। ਮੁਗਲਾਂ ਦੀ ਟੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਜੰਗਲ ਵਿੱਚ ਲੱਗਿਆ ਗਿਆ। ਕਾਜੀ ਅਬਦੁਲ ਰਹਿਮਾਨ ਵੀ ਆਪਣੀ ਟੁਕੜੀ ਲੈ ਕੇ ਪਹੁੰਚ ਗਿਆ। ਉਸ ਨੂੰ ਵੀ ਕਿੱਥੇ ਖਬਰ ਸੀ ਕਿ ਸਿੰਘਾਂ ਨੇ ਕੀ ਭਾਣਾ ਵਰਤਾ ਦਿੱਤਾ ਹੈ। ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਇਹੋ ਕਾਜੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖਤ ਪਹਿਰਾ ਬਿਠਾਇਆ ਹੈ ਤੇ ਇਹੋ ਹੈ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਵੰਗਾਰਿਆ ਸੀ, ਤਾਂ ਉਹ ਕਾਜੀ ਦੀ ਟੁਕੜੀ ਤੇ ਟੁੱਟ ਕੇ ਪੈ ਗਏ। ਪਲਾਂ ਵਿੱਚ ਹੀ ਕਾਜੀ ਅਬਦੁਲ ਰਹਿਮਾਨ ਦੀ ਬੋਟੀ ਬੋਟੀ ਕਰ ਦਿੱਤੀ। ਇਸ ਝੜਪ ਵਿੱਚ ਸਿੰਘਾਂ ਨੇ ਕਾਜੀ ਦੇ ਨਾਲ ਉਸ ਦਾ ਪੁੱਤਰ ਵੀ ਜਮਪੁਰੀ ਪਹੁੰਚਾ ਦਿੱਤਾ।
ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਨਿਮਾਣਾ ਜਿਹਾ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।